ਖਾਲਸੋ ਹੋਵੈ ਖੁਦ ਖੁਦਾ। ਖੁਦਾ ਦੀ ਜੇਕਰ ਸ਼ੈ ਵੇਖਣੀ ਹੈ, ਉਹ ਖਾਲਸੇ ਦੇ ਦੀਦਾਰ ਦੇ ਵਿੱਚੋਂ ਵੇਖਣੀ ਹੈ। ਦੀਦਾਰ ਖਾਲਸੇ ਕਾ ਬਚਨ ਕੀਤਾ ਗਿਆ ਨਾ, ਤੇ ਦੀਦਾਰ ਇਸ ਕਰਕੇ ਖਾਲਸੇ ਦਾ ਕਰਨਾ ਕਿਉਂਕਿ ਜੇ ਖੁਦਾ ਦੀ ਸਰਗੁਣਤ ਸਰੂਪ ਨੂੰ ਸੰਸਾਰ ਦੇ ਉੱਪਰ ਵੇਖਣਾ, ਉਹ ਗੁਰੂ ਪੰਥ ਖਾਲਸਾ ਦੇ ਵਿੱਚੋਂ ਵੇਖਣਾ ਵਾ। ਮਨ ਦੀ ਸਿੱਖੀ ਤਨ ਨਾਲੋਂ ਬੜੀ ਔਖੀ ਆ। ਸਿੱਖੀ ਵਿੱਚ ਮਨ ਦੀ ਪਹਿਲਾਂ ਪ੍ਰਵੀਨਤਾ ਵਾ। ਜੀ। ਜਿਹੜੀ ਮਨ ਦੀ ਨਿਭਾ ਗਿਆ ਨਾ, ਉਹਦੇ ਲਈ ਤਨ ਦੀ ਸਭ ਤੋਂ ਜ਼ਿਆਦਾ ਆਸਾਨ ਹੈ। ਜੀ। ਤਨ ਦੀ ਫਿਰ ਕਿੱਥੇ ਕੁਤਾਹੀ ਕਰ ਦੇਗਾ, ਮਨ ਵਾਲਾ ਕਿੱਥੇ ਕੁਤਾਹੀ ਕਰੇ? ਮਨ ਦੇ ਵਿੱਚ ਤਾਂ ਬੰਦਗੀ ਇਕਾਗਰ ਕਰਨੀ ਹੈ ਨਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜੁੜ ਚੁੱਕੇ ਹੋ Virsa channel ਦੀ ਖਾਸ ਪੇਸ਼ਕਸ਼ ਦੇ ਵਿੱਚ, ਜਿਸ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਖਾਲਸੇ ਦੇ ਉਸ ਸੰਖੇਪ ਦੇ ਬਾਰੇ ਵਿੱਚ। ਤੇ ਅੱਜ ਅਸੀਂ ਖਾਲਸਾ ਸਾਜਨਾ ਦਿਵਸ ਤੇ ਮਨਾ ਰਹੇ ਹਾਂ। ਕੀ ਸਾਨੂੰ ਉਹ ਇਤਿਹਾਸ ਪਤਾ ਹੈ ਜਿਸ ਦੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਪ੍ਰਭਜੋਤ ਸਿੰਘ ਜੀ ਦੇ ਨਾਲ? ਆਓ ਸੰਗਤ ਜੀ, ਅੱਜ ਅਸੀਂ ਗੱਲਬਾਤ ਕਰਦੇ ਹਾਂ ਖਾਲਸਾ ਦੇ ਉਸ ਮਹਾਨ ਸੰਖੇਪ ਦੇ ਨਾਲ। ਜੀ ਪ੍ਰਭਜੋਤ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਅੱਜ ਅਸੀਂ ਖਾਲਸਾ ਸਾਜਨਾ ਦਿਵਸ ਦੇ ਪ੍ਰਤੀ ਜਿਹੜੇ ਪ੍ਰੋਗਰਾਮ ਕਰ ਰਹੇ ਹਾਂ, ਉਹਨਾਂ ਬਾਰੇ ਜਿਹੜੀ ਤੁਸੀਂ ਰਾਏ ਹੈ ਉਹ ਦੱਸੋ ਜੀ।
ਦੇਖੋ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ ਇਸ ਜੋ ਆਪ ਜੀ ਨੇ ਜਿਸ ਪ੍ਰਕਾਰ ਭੂਮਿਕਾ ਬੰਨ੍ਹੀ ਹੈ ਕਿ ਅੱਜ ਸਮੁੱਚਾ ਖਾਲਸਾ ਪੰਥ ਆਪਣਾ ਪ੍ਰਗਟ ਦਿਵਸ ਮਨਾ ਰਿਹਾ ਹੈ।
ਜੀ।
ਖਾਲਸੇ ਦੀ ਪ੍ਰਗਟਤਾ ਇਹ ਸੰਸਾਰੀ ਪੱਧਰ ਦਾ ਇੱਕ ਤਿਉਹਾਰ ਹੈ।
ਜੀ।
ਮੈਂ ਸਮਝਦਾ ਇਹ ਸਿਰਫ ਸਿੱਖਾਂ ਦੇ ਨਾਲ ਸੰਬੰਧਿਤ ਨਹੀਂ ਹੋਣਾ ਚਾਹੀਦਾ, ਕਿਉਂਕਿ ਖਾਲਸਾ ਪ੍ਰਗਟਤਾ ਆਪਣੇ ਆਪ ਦੇ ਵਿੱਚ ਉਹ ਪਵਿੱਤਰ ਮਾਰਗ ਹੈ ਸੰਸਾਰ ਦੇ ਵਿੱਚ, ਜਿਹਨੇ ਸੰਸਾਰ ਦੇ ਹਰ ਇੱਕ ਜ਼ੁਲਮ ਨੂੰ ਆਪਣੇ ਅੰਦਰ ਸਮੋ ਲਿਆ। ਸੰਸਾਰ ਦੀ ਹਰ ਸ਼ੈ ਖਾਲਸੇ ਦੇ ਵਿੱਚ ਸਮੋਈ ਬੈਠੀ ਹੋਈ ਹੈ।
ਜੀ।
ਸੰਸਾਰ ਦਾ ਹਰ ਨਿਮਾਣਾ ਨਿਤਾਣਾ ਉਹ ਖਾਲਸੇ ਨੇ ਆਪਣੇ ਕਾਰਜਾਂ ਦੇ ਨਾਲ ਪੂਰਾ ਕੀਤਾ, ਜਿਹੜੇ ਖਾਲਸੇ ਨੂੰ ਪਰਮਾਤਮਾ ਦੇ ਸਰੂਪ ਦੇ ਵਿੱਚੋਂ ਪ੍ਰਗਟ ਜਾਂ ਸਾਜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਦੇ ਪ੍ਰੇਮ ਦੇ ਸਰੂਪ ਨੂੰ ਸੰਸਾਰ ਦੇ ਵਿੱਚ ਪ੍ਰਗਟਿਆ। ਤੇ ਅਸੀਂ ਜਿਸ ਦਿਵਸ ਨੂੰ ਮਨਾ ਰਹੇ ਹਾਂ, ਇਹ ਵਿਸ਼ਵ ਪੱਧਰੀ ਦਿਵਸ ਬਣਨਾ ਚਾਹੀਦਾ ਹੈ। ਇਹ ਸਾਰਾ ਸੰਸਾਰ ਬਣਾਉਣਾ ਚਾਹੀਦਾ ਹੈ, ਕਿਉਂਕਿ ਜਿਹੜਾ ਖਾਲਸਾ ਆਪਣੀ ਅਰਦਾਸ ਦੇ ਵਿੱਚ ਸਰਬੱਤ ਦੇ ਭਲੇ ਦੀ ਕਾਮਨਾ ਕਰਦਾ ਹੈ, ਉਸ ਖਾਲਸੇ ਦੀ ਪ੍ਰਗਟਤਾ ਕਿੰਨੀ ਮਹਾਨ ਤੇ ਕਿੰਨੀ ਪ੍ਰਬਲਤਾ ਹੋਈ ਹੋਏਗੀ। ਖਾਲਸਾ ਸਾਜਨਾ ਦਾ ਪ੍ਰਗਟ ਦਿਵਸ ਤਾਂ ਹੀ ਸਫਲ ਹੈ ਭਾਈ ਕ੍ਰਿਸ਼ਪ੍ਰੀਤ ਸਿੰਘ, ਜਦ ਤੱਕ ਉਸ ਪ੍ਰਗਟਤਾ ਦੇ ਵਿੱਚ ਜਿਹੜੀ ਮੌਲਿਕਤਾ ਛੁਪੀ ਹੋਈ ਹੈ, ਉਹ ਅਸੀਂ ਵਿਚਾਰਾਂਗੇ ਨਹੀਂ।
ਜੀ।
ਤੇ ਅੱਜ ਤੁਸੀਂ ਸਬੱਬ ਬਣਾਇਆ ਹੈ। ਮੇਰੀ ਰਾਏ ਦੇ ਵਿੱਚ ਖਾਲਸਾ ਪ੍ਰਗਟ ਦਿਵਸ ਮਨਾਉਣਾ ਤਾਂ ਹੀ ਸਫਲ ਹੈ ਜਦੋਂ ਸਮੁੱਚੇ ਤੌਰ ਤੇ ਖਾਲਸਾ ਪੰਥ ਆਪਣੀ ਪ੍ਰਗਟਤਾ ਹੋਂਦ ਨੂੰ ਰਿਅਲਾਈਜ਼ ਕਰਕੇ ਉਹਦੇ ਵਿੱਚੋਂ ਫਿਰ ਇੱਕ ਨਵੀਂ ਸੋਚ ਜੋ ਸੰਸਾਰ ਪੱਧਰ ਤੇ ਲਾਗੂ ਹੋ ਸਕੇ, ਜਦੋਂ ਉਹਦੇ ਬਾਰੇ ਵਿਚਾਰ ਹੋਵੇਗੀ ਤਾਂ ਉਹੀ ਖਾਲਸੇ ਦੀ ਪ੍ਰਗਟਤਾ ਤੇ ਮਹਾਨਤਾ ਨੂੰ ਪੂਰਨ ਤੌਰ ਤੇ ਪ੍ਰਤੱਖ ਰੱਖਦਾ ਹੈ। ਸੋ ਇਸ ਬਾਰੇ ਹੋਰ ਅੱਗੇ ਆਪੇ ਵਿਚਾਰ ਕਰਾਂਗੇ ਜੀ।
ਜੀ, ਅਸੀਂ ਵੇਖੀਏ ਕਿ ਇੱਕ ਇਨਸਾਨ ਦੇ, ਇੱਕ ਸਿੱਖ ਦੇ ਦਿਮਾਗ ਦੇ ਵਿੱਚ ਕਾਫੀ ਸਾਰੇ ਸਵਾਲ ਉੱਭਰਦੇ ਹਨ। ਤੇ ਦੇਖੀਏ ਤੇ ਕਿ ਅਸੀਂ ਦੇਖੀਏ ਤੇ ਕਿ ਜਿਹੜੀ ਇਨਸਾਨ ਦੇ ਦਿਮਾਗ ਦੇ ਵਿੱਚ ਇੱਕ ਵਲਵਲਾ ਹੁੰਦਾ ਹੈ ਕਿ ਖਾਲਸੇ ਦੀ ਪ੍ਰਗਟਤਾ ਦੀ ਕੀ ਮਹੱਤਤਾ ਹੈ ਇਸ ਵਿਸ਼ਵ ਦੇ ਵਿੱਚ।
ਹਾਂਜੀ, ਹੁਣ ਜਿਵੇਂ ਗੱਲ ਮੈਂ ਪਹਿਲਾਂ ਹੀ ਤੁਹਾਡੇ ਨਾਲ ਸਾਂਝੀ ਕੀਤੀ, ਖਾਲਸੇ ਦੀ ਪ੍ਰਗਟਤਾ ਸੰਸਾਰ ਦੇ ਵਿੱਚ, ਜਿਵੇਂ ਦੱਸਿਆ ਸੀ ਵੀਰ ਜੀ, ਕਿ ਉਹ ਸ਼ੈ ਹੈ ਜਿਹੜੀ ਸੰਸਾਰ ਦੇ ਹਰ ਜ਼ੁਲਮ ਦੇ ਵਿੱਚੋਂ, ਹਰ ਦਰਦ ਦੇ ਵਿੱਚੋਂ, ਜਿਹੜੀ ਪੁਕਾਰ ਪਰਮਾਤਮਾ ਦੇ ਦਰ ਦੇ ਵਿੱਚੋਂ ਕਬੂਲੀ ਗਈ, ਉਹ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦਾ ਖਾਲਸਾ ਬਣ ਕੇ ਸੰਸਾਰ ਦੇ ਵਿੱਚ ਪ੍ਰਗਟੀ ਹੋਈ ਹੈ। ਸਤਿਗੁਰੂ ਜੀ ਜਦੋਂ ਇਸ ਦਾ ਬਚਨ ਬਿਲਾਸ ਕਰਕੇ ਦੱਸਦੇ ਨੇ, ਤਾਂ ਉਹ ਵੀ ਇਸ ਨੂੰ ਪ੍ਰਗਟ ਸਰੂਪ ਦੇ ਵਿੱਚ ਦੱਸਦੇ ਨੇ, ਜਨਮ ਦੇ ਸਰੂਪ ਦੇ ਵਿੱਚ ਨਹੀਂ, ਕਿਉਂਕਿ ਪਰਮਾਤਮਾ, ਜਿਵੇਂ ਪਰਮਾਤਮਾ ਦਾ ਕੋਈ ਆਦਿ ਤੇ ਅੰਤ ਨਹੀਂ, ਇਸੇ ਕਰਕੇ ਖਾਲਸਾ ਪਰਮਾਤਮਾ ਦੇ ਪ੍ਰੇਮ ਦੇ ਵਿੱਚੋਂ ਜਨਮਿਆ, ਪ੍ਰਗਟਿਆ ਤੇ ਜਨਮ ਹੋਣ ਵਾਲੇ ਦਾ ਅੰਤ ਹੋ ਸਕਦਾ, ਖਾਲਸਾ ਪ੍ਰਗਟ ਗਿਆ ਹੈ, ਇਹਦਾ ਅੰਤ ਹੁਣ ਕਦੇ ਵੀ ਨਹੀਂ ਹੋ ਸਕਦਾ ਜੀ। ਇਹ ਸੰਸਾਰ ਦੇ ਵਿੱਚ ਅਟੱਲ ਰਹਿਣਾ ਜਦ ਤੱਕ ਹੁਣ ਸੰਸਾਰ ਦੀ ਸ਼ੈ ਹੈ। ਹਾਂ, ਇਹਨੂੰ ਰਿਅਲਾਈਜ਼ ਕਰਨਾ, ਇਹਨੂੰ ਚਲਾਉਣ ਵਾਲਿਆਂ ਨੇ ਆਪਣੇ ਆਪ ਦੀ ਅੰਦਰ ਉਹ ਤਜਰਬਾ ਭਰਨਾ ਜਿਸ ਨਾਲ ਖਾਲਸਾ ਅੱਗੇ ਵਧ ਸਕਦਾ ਹੈ। ਤੁਸੀਂ ਪ੍ਰਗਟਤਾ ਦੀ ਮਹੱਤਤਾ ਬਾਰੇ ਪੁੱਛਿਆ ਤੇ ਇਸ ਪ੍ਰਗਟਤਾ ਦੀ ਮਹੱਤਤਾ ਬਾਰੇ ਅਸੀਂ ਭਾਈ ਨੰਦ ਲਾਲ ਸਿੰਘ ਜੀ ਦੇ ਦੋਹੇ ਹੀ ਪੜ੍ਹਦੇ ਹਾਂ। ਦਰਅਸਲ ਜਦੋਂ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਪੜ੍ਹਦੇ ਹਾਂ ਨਾ, ਤੇ ਖਾਲਸਾ ਉਸ ਮੀਰੀ ਪੀਰੀ ਦਾ ਸਰਗੁਣ ਸਰੂਪ ਬਣ ਕੇ ਅਕਾਲ ਪੁਰਖ ਦਾ, ਇੱਕ ਹੁੰਦਾ ਨਿਰਗੁਣ ਸਰੂਪ ਜੋ ਪਰਮਾਤਮਾ ਦੇ ਵਿੱਚ ਹੀ ਆ, ਇੱਕ ਸਰਗੁਣ ਸਰੂਪ ਧਰਤੀ ਦੇ ਵਿੱਚ ਪਰਮਾਤਮਾ ਦਾ ਜਿਹੜਾ ਹੈ, ਉਹ ਆਪਣੀ ਪ੍ਰਗਟਤਾ ਲੈ ਕੇ ਖਾਲਸਾ ਹੀ ਹੈ। ਐਵੇਂ ਥੋੜ੍ਹੀ ਗੁਰੂ ਕਲਗੀਧਰ ਨੇ ਬਚਨ ਕੀਤਾ, "ਹਉ ਖਾਲਸੇ ਕਾ ਖਾਲਸਾ ਮੇਰੋ, ਓਤ ਪੋਤ ਸਾਗਰ ਬੂੰਦੇਰੋ", ਕਿ ਖਾਲਸਾ ਤਾਂ ਉਹ ਸਾਗਰ ਹੈ ਜਿਸ ਵਿੱਚ ਮੈਂ ਸਮਾਉਣਾ, ਕਿਉਂਕਿ ਖਾਲਸੇ ਦੇ ਵਿੱਚ ਉਹ ਵਿਆਪਕਤਾ ਹੈ ਜਿਸ ਬਾਰੇ ਭਾਈ ਰਤਨ ਸਿੰਘ ਜੀ ਵੀ, ਭੰਗੂ ਜੀ ਵੀ ਪੰਥ ਪ੍ਰਕਾਸ਼ ਦੇ ਵਿੱਚ ਬਿਆਨ ਕਰਕੇ ਕਹਿੰਦੇ ਨੇ, "ਖਾਲਸੋ ਹੋਵੈ ਖੁਦ ਖੁਦਾ।" ਖੁਦਾ ਦੀ ਜੇਕਰ ਸ਼ੈ ਵੇਖਣੀ ਹੈ, ਉਹ ਖਾਲਸੇ ਦੇ ਦੀਦਾਰ ਦੇ ਵਿੱਚੋਂ ਵੇਖਣੀ ਹੈ। ਦੀਦਾਰ ਖਾਲਸੇ ਕਾ ਬਚਨ ਕੀਤਾ ਗਿਆ ਨਾ, ਤੇ ਦੀਦਾਰ ਇਸ ਕਰਕੇ ਖਾਲਸੇ ਦਾ ਕਰਨਾ ਕਿਉਂਕਿ ਜੇ ਖੁਦਾ ਦੀ ਸਰਗੁਣਤ ਸਰੂਪ ਨੂੰ ਸੰਸਾਰ ਦੇ ਉੱਪਰ ਵੇਖਣਾ, ਉਹ ਗੁਰੂ ਪੰਥ ਖਾਲਸਾ ਦੇ ਵਿੱਚੋਂ ਵੇਖਣਾ ਵਾ। ਇਹ ਉਸ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਪੂਰਾ ਕਰਦਾ। ਮੈਂ ਭਾਈ ਨੰਦ ਲਾਲ ਸਿੰਘ ਜੀ ਦਾ ਕਹਿ ਰਿਹਾ ਸੀ, ਪ੍ਰਗਟਤਾ ਦੀ ਮਹੱਤਤਾ ਕੀ ਹੈ? ਉਹ ਕਹਿੰਦੇ, "ਖਾਲਸਾ ਸੋਏ ਨਿਰਧਨ ਕੋ ਪਾਲੈ, ਖਾਲਸਾ ਸੋਏ ਦੁਸ਼ਟ ਕੋ ਗਾਲੈ।" ਹੁਣ ਇਹਨਾਂ ਦੋਹਾਂ ਬਚਨਾਂ ਨੂੰ ਜਦੋਂ ਅਸੀਂ ਸੁਣਦੇ ਹਾਂ ਤੇ ਇਹਦੇ ਵਿੱਚ ਜਿਹੜਾ ਪਹਿਲਾ ਬਚਨ ਹੈ, "ਖਾਲਸਾ ਸੋਏ ਨਿਰਧਨ ਕੋ ਪਾਲੈ", ਇਹ ਖਾਲਸੇ ਦੇ ਪੀਰੀ ਕਰਤੱਵ ਦੀ ਮਹੱਤਤਾ ਹੈ। ਤੇ ਦੂਜਾ, "ਖਾਲਸਾ ਸੋਏ ਦੁਸ਼ਟ ਕੋ ਗਾਲੈ", ਇਹ ਖਾਲਸੇ ਦੇ ਮੀਰੀ ਕਰਤੱਵ ਦੀ ਵਿਆਖਿਆ ਹੈ। ਯਾਨੀ ਮੀਰੀ ਪੀਰੀ ਦਾ ਸੁਮੇਲ, ਜਿੱਥੇ ਸਰਬੱਤ ਦਾ ਭਲਾ ਕਰਨਾ, ਨਿਰਧਨਾਂ ਨੂੰ ਪਾਲਣਾ, ਉੱਥੇ ਦੁਸ਼ਟਾਂ ਨੂੰ ਸੋਧਣਾ। ਧੰਨ ਗੁਰੂ ਕਲਗੀਧਰ ਸਾਹਿਬ ਜੀ ਦਾ ਬਚਨ, ਧਰਮ ਚਲਾਵਨ ਦੁਸ਼ਟ ਸੰਘਾਰਨ, ਧਰਮ ਚਲਾਵਨ ਦੀ ਰੀਤ ਅਤੇ ਦੁਸ਼ਟ ਨੂੰ ਸੰਘਾਰਨ ਦੀ ਰੀਤ ਦੇ ਲਈ ਖਾਲਸਾ ਸੰਸਾਰ ਦੇ ਵਿੱਚ ਪ੍ਰੇਮ ਅਤੇ ਇਸ਼ਕ ਦੇ ਸਬੂਤ ਬਣ ਕੇ ਇਸ ਸੰਸਾਰ ਦੇ ਵਿੱਚ ਪ੍ਰਗਟਿਆ ਹੈ। ਇਹ ਤੇ ਪਰਮਾਤਮਾ ਦੀ ਮੌਜ ਹੈ। ਇਸ ਕਰਕੇ ਉਹਦੀ ਪ੍ਰਗਟਤਾ ਦੀ ਮਹੱਤਤਾ ਬਹੁਤ ਵੱਡੀ ਹੈ। ਉਸ ਪ੍ਰਗਟ ਸਰੂਪ ਦੇ ਵਿੱਚ ਵੇਖੋ, ਜਿਹੜੇ ਲੋਕ ਇਹ ਕਹਿੰਦੇ ਸਨ ਕਿ ਅਸੀਂ ਚਿੜੀਆਂ ਤੇ ਉੜਨ ਨਾਲੋਂ ਵੀ ਡਰ ਜਾਂਦੇ ਹਾਂ, ਅਸੀਂ ਕਿਵੇਂ ਮੁਕਾਬਲਾ ਕਰ ਸਕਦੇ ਹਾਂ? ਜਦੋਂ ਮਹਾਰਾਜ ਕਲਗੀਧਰ ਜੀ ਨੇ ਅਨੰਦਪੁਰ ਦੇ ਵਿੱਚ ਖੰਡਾ, ਦੋ ਧਾਰੇ ਖੰਡੇ ਦਾ ਅੰਮ੍ਰਿਤ ਤਿਆਰ ਕੀਤਾ ਨਾ, ਉਹਦੀ ਝਨਕਾਰ ਹੀ ਜਿਵੇਂ ਪਈ, ਉਹਦੇ ਵਿੱਚੋਂ ਜਿਹੜਾ ਸਰੂਪ ਪ੍ਰਗਟ ਗਿਆ, ਉਸ ਨੇ ਫਿਰ ਇਸ ਭਾਰਤੀ ਸ਼ਹਿ ਦੇ ਵਿੱਚ ਹਮੇਸ਼ਾ ਦੇ ਲਈ ਇੱਕ ਜਮਹੂਰੀਅਤ ਦਾ ਪੱਕਾ ਮਾਡਲ ਸਥਾਪਿਤ ਕਰ ਦਿੱਤਾ, ਕ੍ਰਿਸ਼ਪ੍ਰੀਤ ਸਿੰਘ ਜੀ। ਜੀ।
ਜੀ, ਅਸੀਂ ਵੇਖੀਏ ਅੱਜ ਕੱਲ੍ਹ ਦੇ ਲੋਕ ਜਿਹੜੇ ਹਨ, ਕਾਫੀ ਸਾਰੇ ਫਿਟਕਰੇ ਉਠਾਉਂਦੇ ਪਏ ਹਨ ਕਿ ਜਿਹੜੇ ਖਾਲਸਾ ਦੇ ਗੁਣ ਉਹ ਇਹ ਹਨ, ਉਹ ਇਹ ਹਨ, ਅਲੱਗ ਅਲੱਗ ਜਿਹੜੀ ਸੰਪਰਦਾਵਾਂ ਬਣ ਚੁੱਕੀਆਂ ਹਨ। ਤੇ ਇੱਕ ਜਿਹੜੇ ਖਾਲਸੇ ਦੇ ਵਿਸ਼ੇਸ਼ ਜਿਹੜੇ ਗੁਣ ਹਨ, ਉਹ ਦੁਨਿਆਵੀ ਪੱਧਰ ਤੇ ਕਿਵੇਂ ਉੱਭਰ ਕੇ ਆ ਸਕਦੇ ਹਨ?
ਬਹੁਤ ਸੋਹਣਾ ਸਵਾਲ ਆਪ ਜੀ ਦਾ ਰਿਹਾ ਜੀ।
ਜੀ।
ਖਾਲਸਾ ਗੁਣਾਂ ਦੀ ਖਾਨ ਹੈ।
ਜੀ।
ਖਾਲਸਾ ਪਛਾਣਿਆ ਹੀ ਜਾਂਦਾ ਗੁਣਾਂ ਦੇ ਨਾਲ। ਹੁਣ ਜਿਹੜੀ ਮੈਂ ਭਾਈ ਰਤਨ ਸਿੰਘ ਭੰਗੂ ਵਾਲੀ ਪੰਕਤੀ ਤੁਹਾਨੂੰ ਦੱਸੀ ਸੀ, ਖਾਲਸੋ ਹੋਵੇ ਖੁਦ ਖੁਦਾ।
ਜੀ।
ਹੁਣ ਅਗਲੀ ਪੰਕਤੀ ਕੀ ਹੈ? ਜਿਮ ਖੂਬੀ ਖੂਬ ਖੁਦਾ ਹੈ, ਕਿ ਖੁਦਾ ਦੇ ਗੁਣ ਨੂੰ ਆਪਣੇ ਅੰਦਰ ਸਮੋ ਕੇ ਰੱਖਣ ਵਾਲਾ ਹੀ ਖਾਲਸਾ ਹੈ। ਉਹਦੇ ਗੁਣ ਕਿੰਨੇ ਮਹਾਨ ਹੋਣਗੇ ਜਿਨ੍ਹਾਂ ਨੂੰ ਖੁਦਾ ਦੇ ਗੁਣਾਂ ਦੀ, ਉਸ ਪਰਮਾਤਮਾ ਦੇ ਗੁਣਾਂ ਦੀ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਯਾਨੀ ਪਰਮਾਤਮਾ ਦੇ ਗੁਣਾਂ ਨੂੰ ਹੀ ਸੰਸਾਰ ਦੇ ਵਿੱਚ ਪ੍ਰਗਟ ਕਰਨ ਦੇ ਲਈ। ਇਸ ਕਰਕੇ ਖਾਲਸੇ ਨੇ ਆਪਣੇ ਗੁਣਾਂ ਨੂੰ ਵਿਚਾਰਨਾ ਪੈਣਾ।
ਜੀ।
ਉਹਦੇ ਗੁਣਾਂ ਦੇ ਵਿੱਚ ਉਹਦਾ ਰੋਲ ਛੁਪਿਆ ਹੋਇਆ। ਖਾਲਸੇ ਨੇ ਜੋ ਰੋਲ ਸਾਹਮਣੇ ਰੱਖਣਾ, ਉਹ ਉਹਦੇ ਗੁਣਾਂ ਦੇ ਵਿੱਚ ਹੀ ਛੁਪਿਆ ਪਿਆ ਹੈ।
ਜੀ।
ਇਸ ਕਰਕੇ ਖਾਲਸਾ ਜੀ ਦਾ ਗੁਣ ਵਿਚਾਰਨਾ ਬਹੁਤ ਜ਼ਰੂਰੀ ਹੈ। ਤੁਸੀਂ ਬਿਲਕੁਲ ਜਿਹੜੀ ਮੈਂ ਗੱਲ ਦੱਸੀ, ਸਭ ਤੋਂ ਪਹਿਲਾਂ ਖਾਲਸਾ ਆਪਣੀ ਵਿਸ਼ਵ ਵਿਆਪਕਤਾ ਵੇਖੇ, ਉਹਦੇ ਵਿੱਚੋਂ ਆਪਣੇ ਕਿਰਦਾਰ ਦੀ ਪ੍ਰਭੀਲਤਾ ਨੂੰ ਵੇਖੇ ਕਿ ਮੇਰਾ ਕਿਰਦਾਰ ਕਿੱਥੇ ਖੜ੍ਹਾ ਹੈ, ਉਸ ਕਿਰਦਾਰ ਦੇ ਵਿੱਚ ਰਹੱਸ ਕੀ ਛੁਪਿਆ ਹੋਇਆ ਹੈ ਤੇ ਉਸ ਕਿਰਦਾਰ ਦੇ ਵਿੱਚੋਂ ਮੈਂ ਨਿਕਲ ਕੇ ਆਪਣੇ ਆਪ ਦੀ ਤਕੀਜ਼ ਨੂੰ ਕਿਵੇਂ ਸਾਹਮਣੇ ਰੱਖਣਾ ਹੈ। ਖਾਲਸਾ, ਮੈਂ ਦੱਸਿਆ ਨਾ, ਗੁਣਾਂ ਦੀ ਖਾਣ ਹੈ। ਕਹੁ ਕਬੀਰ ਜਨ ਭਏ ਖਾਲਸੇ, ਪਹਿਲਾ ਗੁਣ ਦੇਖਿਓ ਜੀ।
ਜੀ।
ਪ੍ਰੇਮ ਭਗਤ ਜਹ ਜਾਨੀ। ਖਾਲਸੇ ਦਾ ਪਹਿਲਾ ਗੁਣ, ਸਰਵੋੱਚ ਗੁਣ, ਜਿਸ ਗੁਣ ਦੇ ਵਿੱਚੋਂ ਪ੍ਰਗਟ ਗਿਆ ਹੈ, ਉਹ ਪਰਮਾਤਮਾ ਦੇ ਪ੍ਰੇਮ ਤੋਂ ਪ੍ਰਗਟ ਗਿਆ ਹੈ। ਇਸ ਕਰਕੇ ਪਹਿਲਾ ਗੁਣ ਹੈ ਕਿ ਖਾਲਸਾ ਆਪਣੇ ਅੰਦਰ ਪ੍ਰੇਮ ਪ੍ਰਗਟ ਕਰੇ। ਜਿਸ ਪ੍ਰੇਮ ਦੇ ਵਿੱਚ ਪਰਮਾਤਮਾ ਦੀ ਇਬਾਦਤ ਛੁਪੀ ਹੋਵੇਗੀ, ਉਸ ਪ੍ਰੇਮ ਦੇ ਸਰੂਪ ਦੇ ਵਿੱਚ ਹੀ ਚੜ੍ਹਦੀ ਕਲਾ ਸੁਲਝੇਗੀ।
ਜੀ।
ਇਸੇ ਪ੍ਰੇਮ ਤੋਂ ਤੁਸੀਂ ਸਰਬੱਤ ਦੇ ਭਲੇ ਦੇ ਕਾਰਜ ਕਰਦੇ ਹੋ ਗੁਰੂ ਖਾਲਸਾ ਜੀ। ਮੈਂ ਅੱਜ ਆਪਣੇ ਸਾਰੇ ਦਰਸ਼ਕਾਂ ਨੂੰ ਜ਼ਰੂਰ ਦੱਸਾਂ, ਅਸੀਂ ਇਸੇ ਪ੍ਰੇਮ ਤੋਂ ਸਰਬੱਤ ਦੇ ਭਲੇ ਦੇ ਕਾਰਜ ਕਰਦੇ ਹਾਂ ਤੇ ਇਸੇ ਹੀ ਪ੍ਰੇਮ ਤੋਂ ਅਸੀਂ ਚੜ੍ਹਦੀ ਕਲਾ ਦਾ ਗੁਣਗਾਨ ਵੀ ਕਰਦੇ ਹਾਂ।
ਜੀ।
ਤੁਹਾਡੀ ਚੜ੍ਹਦੀ ਕਲਾ ਤਬ ਤੱਕ ਨਹੀਂ ਬਣ ਸਕਦੀ ਜਦ ਤੱਕ ਤੁਹਾਡੇ ਅੰਦਰ ਪ੍ਰੇਮ ਨਹੀਂ। ਪਹਿਲਾਂ ਤਾਂ ਪ੍ਰੇਮ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭਾਏ ਪੂਰੀ ਕੇ।
ਜੀ।
ਸੋ ਇਹ ਜਿਹੜਾ ਪ੍ਰੇਮ ਹੈ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦੇ ਨਾਲ ਤੇ ਫਿਰ ਗੁਰਭਾਈਆਂ ਦਾ ਆਪਣਾ ਹੋਵੇ।
ਪਰ ਬੜੀ ਅਫਸੋਸ ਦੀ ਗੱਲ ਹੁੰਦੀ ਹੈ ਕ੍ਰਿਸ਼ਪ੍ਰੀਤ ਸਿੰਘ ਜੀ, ਅਸੀਂ ਵੇਖਦੇ ਹਾਂ ਦਿਨ ਪ੍ਰਤੀ ਦਿਨ ਸਾਡੀ ਨਿੱਜੀਆਂ ਸਿੱਖੀ ਦੇ ਵਿੱਚ ਕੋਈ ਵਿਰੋਧਤਾ ਨਹੀਂ, ਕੋਈ ਭਿੰਨਤਾ ਨਹੀਂ। ਤੁਹਾਡੇ ਖਿਆਲ ਮੁਤਾਬਕ ਸਿੱਖੀ ਦੀ ਵਿਆਖਿਆ ਕੁਝ ਹੋਰ ਹੈ, ਖਾਲਸੇ ਦੀ ਵਿਆਖਿਆ ਕੁਝ ਹੋਰ ਹੈ, ਮੇਰੇ ਮੁਤਾਬਕ ਕੋਈ ਹੋਰ ਹੈ, ਉਹ ਆਪਣੇ ਵਿੱਚ ਮਿਲਦੀ ਨਹੀਂ ਤੇ ਉਹਦੇ ਕਰਕੇ ਟਕਰਾਵ ਵੱਧਦਾ ਜਾ ਰਿਹਾ। ਤੇ ਉਹ ਟਕਰਾਵ ਇੱਥੇ ਤੱਕ ਪਹੁੰਚ ਗਿਆ ਕਿ ਹੁਣ ਅਸੀਂ ਆਪਣੀ ਨਿੱਜੀ ਖਾਨਾ ਪੂਰਤੀ ਦੀ ਲੜਾਈ ਜਿਹੜੀ ਹੈ, ਖਾਨਾ ਜੰਗੀ, ਉਹ ਸ਼ੁਰੂ ਕਰ ਦਿੱਤੀ ਹੈ। ਮੈਂ ਤੇ ਕਈਆਂ ਨੂੰ ਵੇਖਿਆ ਕਿ ਕਈਆਂ ਸੰਪਰਦਾਵਾਂ ਵਾਲੇ, ਕਈ ਜਥੇਬੰਦੀਆਂ ਵਾਲੇ ਇੱਕ ਦੂਜੇ ਨੂੰ ਵੇਖਣ ਨੂੰ ਤਿਆਰ ਨਹੀਂ। ਇਹ ਕਿੰਨੀ ਸਾਡੇ ਲਈ ਇੱਕ ਪੱਖ ਐਸਾ ਪੂਰ ਸਕਦਾ ਵਾ ਕਿ ਗੁਰੂ ਖਾਲਸਾ ਪੰਥ, ਜਿਹਦੇ ਬਾਰੇ ਇਹ ਕਿਹਾ ਜਾਂਦਾ, ਚਾਰ ਮਿਲੇ 64 ਖਿਲੇ, 20 ਹਾਥ ਕਰ ਜੋੜ, ਗੁਰਸਿੱਖ ਗੁਰਸਿੱਖ ਕੋ ਮਿਲੇ, ਮਿਲੇ ਸਾਤ ਕਰੋੜ, ਰੋਮ ਰੋਮ ਖੜ੍ਹ ਜਾਣਾ ਚਾਹੀਦਾ ਆਪਣੇ ਗੁਰ ਭਾਈ ਨੂੰ ਵੇਖ ਕੇ। ਤੇ ਉੱਥੇ ਅਸੀਂ ਇੱਕ ਦੂਜੇ ਨੂੰ ਵੇਖ ਕੇ ਰਾਜ਼ੀ ਨਹੀਂ, ਖੁਸ਼ ਨਹੀਂ, ਤੇ ਸਾਡੀਆਂ ਖਾਨਾ ਜੰਗੀ ਦੀਆਂ ਲੜਾਈਆਂ ਵੱਧਦੀ ਜਾ ਰਹੀ ਹੈ। ਕਿਉਂ? ਕਿਉਂਕਿ ਅਸੀਂ ਪਰਮਾਤਮਾ ਦੇ ਨਿੱਜ ਸਰੂਪ ਦੇ ਪ੍ਰੇਮ ਨੂੰ ਹੀ ਭੁਲਾ ਬੈਠੇ ਹਾਂ। ਉਹਦੇ ਪ੍ਰੇਮ ਦੇ ਦੀਦਾਰ ਉਹਦੇ ਬੰਦਗੀ ਦੇ ਵਿੱਚੋਂ ਕਰੋ। ਇਸ ਕਰਕੇ ਖਾਲਸੇ ਨੂੰ ਪਹਿਲੀ ਪ੍ਰਧਾਨਤਾ ਬੰਦਗੀ ਦੀ ਦਿੱਤੀ ਹੈ। ਖਾਲਸਾ ਸ਼ਬਦ ਸੁਣ ਕੇ ਸਾਰਿਆਂ ਨੂੰ ਤੇਗਾਂ ਪਹਿਲਾਂ ਨਜ਼ਰ ਆਉਂਦੀਆਂ ਨੇ, ਜੀ। ਪਰ ਪਹਿਲਾਂ ਖਾਲਸੇ ਦਾ ਚੌਕੜਾ ਯਾਦ ਕਰਿਆ ਕਰੋ। ਖਾਲਸਾ ਸਰੂਪ ਦੇ ਵਿੱਚ ਨਿੱਜ ਪਹਿਲਾਂ ਚੌਕੜੇ ਦਾ ਮਾਰਿਆ ਗਿਆ। ਗੁਰੂ ਤੇਗ ਬਹਾਦਰ ਦੀ ਬੰਦਗੀ ਦੇ ਚੌਕੜੇ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਪ੍ਰਗਟਿਆ ਗਿਆ ਹੈ। ਇਸ ਕਰਕੇ ਖਾਲਸੇ ਦੇ ਸਰੂਪ ਦੇ ਵਿੱਚ ਪਹਿਲਾਂ ਚੌਕੜਾ ਬਿਰਾਜਮਾਨ ਹੈ। ਉਸ ਚੌਕੜੇ ਦੇ ਵਿੱਚ ਉਹਦਾ ਪ੍ਰੇਮ ਛੁਪਿਆ। ਫਿਰ ਉਸ ਚੌਕੜੇ ਦੇ ਨਾਲ ਜਿਹੜਾ ਉਸਨੇ ਬੰਦਗੀ ਦੇ ਵਿੱਚੋਂ ਜੋ ਸ਼ਕਤੀ ਕਮਾਈ, ਉਹ ਉਹਦੇ ਹੱਥ ਦੇ ਵਿੱਚ ਫੜੀ ਹੋਈ ਸ਼ਮਸ਼ੀਰ ਹੈ ਤੇ ਉਸ ਸ਼ਮਸ਼ੀਰ ਦੇ ਨਾਲ ਉਹਨੇ ਫਿਰ ਅਗਲੇ ਕਾਰਜ ਕੀਤੇ ਹੋਏ ਨੇ। ਇਸ ਕਰਕੇ ਮੈਨੂੰ ਲੱਗਦਾ ਪਹਿਲਾ ਗੁਣ ਪ੍ਰੇਮ ਦਾ, ਦੂਜਾ ਗੁਣ ਇਸੇ ਪ੍ਰੇਮ ਦੇ ਵਿੱਚੋਂ ਸਭ ਕੁਝ ਨਿਕਲ ਗਿਆ। ਜਦੋਂ ਪ੍ਰੇਮ ਸੰਭਾਲ ਲਿਆ, ਪਰਮਾਤਮਾ ਦਾ ਪ੍ਰੇਮ ਅੰਦਰ ਹੈ, ਜੀ। ਇਹਦਾ ਮਤਲਬ ਪਰਮਾਤਮਾ ਦੀ ਭੈ ਭਾਵਨਾ ਹੈ। ਇਸੇ ਭੈ ਤੋਂ ਤੁਹਾਡਾ ਕਿਰਦਾਰ ਬਣੇਗਾ ਜੀ। ਜੀ। ਤੁਸੀਂ ਡਰ ਬਗੈਰ ਕੋਈ ਕਿਰਦਾਰ ਨਹੀਂ ਸਾਜ ਸਕਦੇ। ਸਕੂਲ ਦੇ ਵਿੱਚ ਡਿਸਿਪਲਿਨ ਹੁੰਦਾ, ਕਿਉਂ? ਕਿਉਂਕਿ ਤੁਹਾਨੂੰ ਰਿਸਪੈਕਟ ਹੁੰਦੀ ਆ ਆਪਣੀ ਅਥਾਰਟੀ ਦੀ। ਜੀ। ਅਥਾਰਟੀ ਦੀ ਰਿਸਪੈਕਟ ਤੋਂ ਬਗੈਰ ਤੁਸੀਂ ਕੋਈ ਚੀਜ਼ ਪੂਰੀ ਨਹੀਂ ਕਰ ਸਕਦੇ। ਤੇ ਇਸੇ ਕਰਕੇ ਜਿਹੜਾ ਕਿਰਦਾਰ ਸਿਰਜਣਾ, ਜਿਹੜੀ ਰਫ਼ਤਾਰ ਸਿਰਜਣੀ ਤੇ ਜਿਹੜੀ ਗੁਫ਼ਤਾਰ ਸਿਰਜਣੀ ਆ, ਗੁਫ਼ਤਗੂ ਕਰਨ ਦੀ ਤਕੀਦ, ਰਫ਼ਤਾਰ ਜਾਂ ਕਿਰਦਾਰ, ਇਹ ਤਿੰਨੋਂ ਹੀ ਗੁਣ ਖਾਲਸੇ ਦੇ ਕਿਰਦਾਰ ਦੀ ਭੈ ਭਾਵਨਾ ਦੇ ਨਾਲ ਜੁੜੇ ਹੋਏ ਨੇ। ਖਾਲਸਾ ਪ੍ਰੇਮ ਦੇ ਵਿੱਚੋਂ ਭੈ ਭਾਵਨਤਾ ਹਾਸਲ ਕਰੇ ਤੇ ਉਸ ਤੋਂ ਉਪਰੰਤ ਉਸੇ ਭੈ ਭਾਵਨਤਾ ਨੂੰ ਵਿਸ਼ਵ ਵਿਆਪੀ ਤੌਰ ਤੇ ਕਿਵੇਂ ਖੜ੍ਹੇ ਰਹਿਣਾ। ਤਾਂ ਦੋ ਗੁਣ ਬੜੇ ਪ੍ਰਮੁੱਖ ਨੇ, ਇੱਕ ਤਾਂ ਖਾਲਸੇ ਦਾ ਪ੍ਰੇਮ ਤੇ ਦੂਜਾ ਭੈ ਭਾਵਨਾ ਰੱਖਣੀ। ਇਹ ਦੋਵੇਂ ਹੀ ਚੀਜ਼ਾਂ ਫਿਰ ਉਹਦੇ ਅੰਦਰ ਨਿਡਰਤਾ ਪ੍ਰੇਮ ਸ਼ੁਰੂ ਕਰਦੇ ਨੇ। ਫਿਰ ਤੁਸੀਂ ਸੱਤ ਗੁਣ ਲੈਣੇ ਨੇ ਜਿਹੜੇ ਮੂਲ ਮੰਤਰ ਦੇ ਗੁਣ ਨੇ। ਮੂਲ ਮੰਤਰ ਦੇ ਵਿੱਚ ਅਕਾਲ ਪੁਰਖ ਦੇ ਗੁਣਾਂ ਦੀ ਗੱਲ ਕੀਤੀ ਗਈ ਹੈ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਦਾ ਮੂਲ ਮੰਤਰ ਅਕਾਲ ਪੁਰਖ ਦੇ। ਖਾਲਸੇ ਨੇ ਸਰਗੁਣ ਸਰੂਪ ਦੇ ਵਿੱਚ ਉਹਨਾਂ ਗੁਣਾਂ ਨੂੰ ਕਾਇਮ ਕਰਨਾ ਹੈ। ਪਰਮਾਤਮਾ ਇੱਕ ਹੈ, ਉਸ ਦੀ ਵਿਆਪਕਤਾ ਨੂੰ ਹਰ ਥਾਂ ਵੇਖਣਾ, ਉਸ ਨੂੰ ਸਦਾ ਅਟਲ ਕਰਕੇ ਮੰਨਣਾ, ਉਹਨੂੰ ਹੀ ਕਰਤਾਰ ਮੰਨਣਾ, ਉਹਨੂੰ ਹੀ ਸਾਰਿਆਂ ਵਿੱਚ ਵਿਆਪਕ ਮੰਨਣਾ। ਦੂਜਾ ਨਿਰਭਉ, ਨਿਰਵੈਰ, ਇਹ ਗੁਣ ਖਾਲਸੇ ਦੇ ਵਿੱਚ ਆਉਣੇ ਚਾਹੀਦੇ ਨੇ।
ਅਕਾਲ ਮੂਰਤ, ਅਕਾਲ ਕਹਿੰਦੇ ਨਾ, ਖਾਲਸਾ ਅਕਾਲ ਪੁਰਖ ਕੀ ਫੌਜ। ਉਹ ਅਕਾਲ ਪੁਰਖ ਜਿਹੜਾ ਪ੍ਰਗਟ ਸਰੂਪ ਅਕਾਲ ਪੁਰਖ ਦੇ ਵਿੱਚ ਹੈ, ਜਜਨ ਭਜਨ ਮਮ ਖਾਲਸਾ, ਖਾਲਸਾ ਕਰੋ ਵਿਜੋਗ, ਇਹ ਖਾਲਸੇ ਦੇ ਵਿੱਚ ਆਉਣਾ ਚਾਹੀਦਾ।
ਜੀ।
ਅਕਾਲ ਸਰੂਪ ਖਾਲਸੇ ਦੇ ਵਿੱਚ ਜਦ ਤੱਕ ਨਹੀਂ ਆਉਂਦਾ, ਤਦ ਤੱਕ ਇਹ ਪੂਰਾ ਨਹੀਂ ਹੁੰਦਾ ਜੀ।
ਜੀ, ਜੀ। ਜੇ ਅਸੀਂ ਵੇਖੀਏ, ਅੱਜ ਕੱਲ੍ਹ ਦੇ ਲੋਕ ਜਿਹੜੇ ਹਨ ਕਿ ਕੇਸ ਕਟਾਉਂਦੇ ਹਨ ਤੇ ਕਹਿੰਦੇ ਹਨ ਕਿ ਇਨਸਾਨ ਦਾ ਮਨ ਸਾਫ਼ ਹੋਣਾ ਚਾਹੀਦਾ ਹੈ। ਉਹਦੇ ਜਿਹੜੇ ਗੁਰੂ ਜੀ ਦੀ ਜਿਹੜੀ ਉਹਨਾਂ ਦੀ ਦੇਖ ਰੇਖ ਕਰਦੇ ਹਨ, ਉਹ ਉਹਨਾਂ ਪਹਿਨਾਵੇ ਤੋਂ ਨਹੀਂ ਦੇਖਦੇ, ਉਹਨਾਂ ਦਾ ਮਨ ਦੇਖਦੇ ਹਨ। ਤੇ ਉਸ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਹਨ, ਇਹ ਸਾਂਝੇ ਕਰੋ ਤੁਸੀਂ ਜੀ।
ਸਿੱਖੀ ਦਾ ਸਰੂਪ ਪਤਾ ਕੀ ਹੈ ਜੀ, ਵੀਰ ਕ੍ਰਿਸ਼ਪ੍ਰੀਤ ਸਿੰਘ?
ਜੀ।
ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਕਟੋਆ।
ਜੀ।
ਮਨ ਦੀ ਸਿੱਖੀ ਨਿਭਾਉਣੀ ਬਹੁਤ ਮੁੱਦੇ ਦੀ ਇਹ ਗੱਲ ਕਹਿੰਦੇ ਨੇ ਨਾ, ਮਨ ਦੀ ਸਿੱਖੀ ਨਿਭਾਉਣ ਵਾਲੇ।
ਜੀ।
ਮਨ ਦੀ ਸਿੱਖੀ ਤਨ ਨਾਲੋਂ ਬੜੀ ਔਖੀ ਆ। ਸਿੱਖੀ ਵਿੱਚ ਮਨ ਦੀ ਪਹਿਲਾਂ ਪ੍ਰਵੀਨਤਾ ਵਾ।
ਜੀ।
ਜਿਹੜੀ ਮਨ ਦੀ ਨਿਭਾ ਗਿਆ ਨਾ, ਉਹਦੇ ਲਈ ਤਨ ਦੀ ਸਭ ਤੋਂ ਜ਼ਿਆਦਾ ਆਸਾਨ ਹੈ।
ਜੀ।
ਤਨ ਦੀ ਫਿਰ ਕਿੱਥੇ ਕੁਤਾਹੀ ਕਰ ਦੇਗਾ, ਮਨ ਵਾਲਾ ਕਿੱਥੇ ਕੁਤਾਹੀ ਕਰੇ। ਮਨ ਦੇ ਵਿੱਚ ਤਾਂ ਬੰਦਗੀ ਇਕਾਗਰ ਕਰਨੀ ਹੈ ਨਾ।
ਜੀ, ਜੀ।
ਮਨ ਦੀ ਸਿੱਖੀ ਵਿੱਚ ਇਬਾਦਤ ਹੈ, ਬੰਦਗੀ ਹੈ, ਪ੍ਰੇਮ ਹੈ, ਭਾਵਨਾ ਹੈ, ਸਬਰ ਹੈ, ਸੰਤੋਖ ਹੈ। ਕਿੱਥੇ ਨੇ ਮਨ ਦੀ ਸਿੱਖੀ ਵਾਲੇ? ਜੇ ਮਨ ਦੀ, ਅਸੀਂ ਕਹਿੰਦੇ ਹਾਂ ਮਨ ਦੀ ਸਿੱਖੀ ਹੀ ਪਹਿਲੀ ਪ੍ਰਧਾਨਤਾ ਮਨ ਨੂੰ ਹੀ ਹੈ। ਪ੍ਰਥਮੈ ਮਨ ਪ੍ਰਬੋਧੈ ਆਪਣਾ। ਪਹਿਲਾਂ ਤਾਂ ਮਨ ਨੂੰ ਕਰਨਾ ਨਾ। ਤੇ ਲੇਕਿਨ ਮਨ ਵਾਲੇ ਤਾਂ ਉਸ ਪੂਰਨਤਾ ਦੇ ਪੂਰੇ ਹੈ ਨਹੀਂ। ਜਿਹੜੀ ਇਹ ਗੱਲ ਕਰਦੇ ਨੇ ਨਾ ਵੀਰੋ, ਇਹੋ ਨੇ ਜਿਹੜੇ ਸਿੱਖੀ ਨਜ਼ਰੀਏ ਵਿੱਚ ਜੋ ਆਪ ਕਰਨਾ ਚਾਹੁੰਦੇ ਨੇ, ਉਹਨੂੰ ਸਿੱਖੀ ਦਾ ਕੋਈ ਦਾਅਵਾ ਦੇ ਕੇ ਪੇਸ਼ ਕਰ ਦਿੰਦੇ ਨੇ। ਉਹਨੂੰ ਮਨਮੁਖ ਕਹਿ ਦਿੰਦੇ ਨੇ। ਆਪਣੀ ਮਨ ਦੀ ਬਿਰਤੀ, ਭਾਵੇਂ ਉਹ ਤਨ ਵਾਲੇ ਕਿਉਂ ਨਾ ਹੋਣ, ਤਨ ਤੋਂ ਵੀ ਸਰੂਪ ਰੱਖਣ ਵਾਲੇ ਕਹਿਣ ਮੈਂ ਦਸਤਾਰ ਨਹੀਂ ਬੰਨ੍ਹਣੀ, ਕਹਿਣ ਮੈਂ ਕਿਰਪਾਨ ਨਹੀਂ ਲਾਉਣੀ, ਕਹਿਣ ਮੈਂ ਝੂਠ ਬੋਲਦਾ, ਕਹਿਣ ਮੈਂ ਜੋ ਵੀ ਕਰਾਂ ਮੇਰੇ ਮੁਤਾਬਕ ਚੱਲੇ। ਮਨ ਦੀ, ਬੰਦੇ ਦੀ ਮਨ ਦੀ ਕਰਨੀ ਭਾਈ। ਮਨ ਦੇ ਵਿੱਚ ਅਕਾਲ ਪੁਰਖ ਵਸਿਆ ਹੋਵੇ, ਫਿਰ ਮਨ ਦੀ ਸਿੱਖੀ ਪੂਰੀ ਹੁੰਦੀ ਹੈ। ਜੇ ਮਨ ਦੇ ਵਿੱਚ ਪਰਮਾਤਮਾ ਵਸਿਆ ਨਹੀਂ, ਤੇ ਤੁਸੀਂ ਕਹੋ ਮਨ ਦੀ ਸਿੱਖੀ ਪੂਰੀ ਹੋ ਗਈ। ਮਨ ਦੀ ਸਿੱਖੀ ਕਈ ਅਲੱਗ ਹੈ। ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਮਨ ਦੀ ਸਿੱਖੀ ਤੋਂ ਨਾਲੋਂ ਪਹਿਲਾਂ ਤਨ ਦੀ ਸਿੱਖੀ ਤੇ ਕੰਮ ਕਰੋ, ਤੇ ਫਿਰ ਤੁਹਾਡਾ ਮਨ ਵੀ ਉਹਦੇ ਵਿੱਚ ਜੁੜਨਾ ਚਾਹੀਦਾ। ਤਨ ਮਨ ਦੀ ਇਕਾਗਰਤਾ ਹੀ ਸਿੱਖੀ, ਤੇ ਉਹ ਸਿੱਖੀ ਦਾ ਸਰੂਪ ਪੂਰਨ ਤੌਰ ਤੇ ਖਾਲਸਾ ਨਿਕਲ ਕੇ ਆਉਂਦਾ ਜੀ।
ਜੀ।
ਹਾਂਜੀ।
ਤੇ ਅੱਜ ਦਾ ਜਿਹੜਾ ਸਵਾਲ ਹੈ, ਜਿਹੜੇ ਸਾਡੇ ਕਾਫੀ ਸਾਰੇ ਵੇਖਿਆ ਜਾਵੇ ਤਾਂ ਲੋਕ ਪੁੱਛਦੇ ਹਨ ਇੱਕ ਦੂਜੇ ਤੋਂ ਕਿ ਕਾਫੀ ਸਾਰੇ ਟੀਨੇਜਰ ਵੀ ਹਨ ਕਿ ਜਿਹੜੇ ਗੁਰਮਤਿ ਦੀ ਗੁੜ੍ਹਤੀ ਜਿਹੜੀ ਮਾਂ ਬੱਚੇ ਨੂੰ ਦਿੰਦੀ ਹੈ, ਉਹਦੇ ਪ੍ਰਤੀ ਜਿਹੜੀ ਮਾਂ ਨੂੰ ਜਿਹੜਾ ਅਸੀਂ ਸੰਦੇਸ਼ ਦੇਣਾ ਚਾਹਾਂਗੇ ਜਾਂ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ ਕਿ ਉਹ ਆਪਣੇ ਬੱਚੇ ਨੂੰ ਆਪਣੀ ਸਿੱਖੀ ਦੇ ਜੀਵਨ ਨਾਲ ਕਿਵੇਂ ਸੰਜੋ ਕੇ ਰੱਖਣ, ਤੇ ਉਹ ਮੇਰਾ ਸਵਾਲ ਹੈ ਜੀ।
ਗੁਰਬਾਣੀ ਹੀ ਸਾਨੂੰ ਸੇਧ ਦਿੰਦੀ ਹੈ। ਜਿਹੋ ਜਿਹੀ ਗੱਲਬਾਤ ਅਸੀਂ ਕਰ ਰਹੇ ਹਾਂ ਨਾ, ਤੇ ਮੇਰੇ ਖਿਆਲ ਨਾਲ ਜਦੋਂ ਤੁਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਵਾਲ ਪੁੱਛ ਰਹੇ ਹੋ, ਉਸੇ ਵਕਤ ਹੀ ਗੁਰਬਾਣੀ ਦੇ ਸ਼ਬਦ ਅੰਦਰ ਵੱਸ ਜਾਂਦੇ ਨੇ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ, ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼।
ਮਾਤਾ ਦੇ ਉਦਰ ਦੇ ਵਿੱਚੋਂ ਪਰਮਾਤਮਾ ਦਾ ਯਾਦ ਲੈ ਕੇ ਆਉਂਦਾ। ਮਾਤਾ ਕੇ ਉਦਰ ਮਹਿ ਪ੍ਰਤਿਪਾਲ ਕਰੈ, ਸੋ ਕਿਉ ਮਨੋ ਵਿਸਾਰੇ। ਯਾਨੀ ਮਾਤਾ ਦੇ ਉਦਰ ਵਿੱਚ ਤਾਂ ਪਰਮਾਤਮਾ ਦੀ ਬੰਦਗੀ ਇਕਾਗਰਤਾ ਦੇ ਵਿੱਚ ਜੁੜੀ ਹੈ। ਜਦੋਂ ਮਾਤਾ ਦੇ ਉਦਰ ਤੋਂ ਬਾਹਰ ਹੈ, ਇਸ ਨੂੰ ਪਰਮਾਤਮਾ ਦੇ ਸਰੂਪ ਨਾਲ ਆਪਣੀ ਗੋਦ ਦੇ ਵਿੱਚ ਯਾਦ ਕਰਾਉਣ ਵਾਲੀ ਮਾਂ ਹੀ ਹੋਣੀ ਚਾਹੀਦੀ ਹੈ। ਉਸ ਮਾਂ ਦੀ ਹੱਥ ਦੀ ਘਾੜਤ ਦੇ ਵਿੱਚੋਂ ਪਰਮਾਤਮਾ ਦਾ ਨਿਜ ਸਰੂਪ ਪਲਣਾ ਚਾਹੀਦਾ, ਸਿੱਖੀ ਦੇ ਗੁਣ ਆਉਣੇ ਚਾਹੀਦੇ ਨੇ ਉਹਦੇ ਵਿੱਚੋਂ। ਮਾਤਾ ਨੂੰ ਹੁਣ ਸਿੱਖੀ ਗੁਣ ਦੇ ਵਿੱਚ ਕਿੰਨਾ ਲਬਰੇਜ਼ ਹੋਣਾ ਪਵੇਗਾ। ਔਰ ਪੂਰੀ ਸਿੱਖੀ ਇਤਿਹਾਸ ਦੇ ਵਿੱਚ ਵੇਖ ਲਵੋਗੇ ਨਾ ਵੀਰ ਕ੍ਰਿਸ਼ਪ੍ਰੀਤ ਸਿੰਘ, ਜਿੱਥੇ ਵੀ ਸਿੱਖ ਕਿਰਦਾਰ ਖੜ੍ਹਾ, ਉੱਥੇ ਮਾਤਾ ਦਾ ਬਹੁਤ ਵੱਡਾ ਰੋਲ ਆ। ਗੁਰੂ ਸਾਹਿਬਾਨਾਂ ਦੇ ਹੱਥ ਦੇ ਵਿੱਚੋਂ ਵੇਖ ਲਓ, ਬੇਬੇ ਨਾਨਕੀ ਜੀ ਦੀ ਤਾਂ ਗੱਲ ਅਸੀਂ ਕਰਦੇ ਰਹਿੰਦੇ ਹਾਂ, ਪਰ ਜਦੋਂ ਅਸੀਂ ਅੱਗੇ ਵਧਦੇ ਹਾਂ, ਤੁਸੀਂ ਵੇਖੋ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਿਹਨਾਂ ਕੋਲੋਂ ਸਿੱਖਿਆ ਜੀ ਉਹਨਾਂ ਨੇ? ਆਪਣੀ ਮਾਤਾ ਬੀਬੀ ਭਾਨੀ ਜੀ ਕੋਲੋਂ। ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਪਹੁੰਚਾਉਣ ਵਾਲੀ ਉਹਨਾਂ ਦੀ ਭੂਆ ਜੀ ਸਨ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਾਣੀ ਸੁਣੀ ਤੇ ਆਪਣੀ ਜੋ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਭਰਾ ਦੇ ਸੁਪੁੱਤਰ ਦੇ ਨਾਲ ਵਿਆਹੀ ਹੋਈ ਉਹਨਾਂ ਦੀ ਨੂੰਹ ਰਾਣੀ ਸੀ, ਜੋ ਗੁਰੂ ਅੰਗਦ ਦੇਵ ਜੀ ਪਾਤਸ਼ਾਹ ਜੀ ਦੀ ਸੁਪੁੱਤਰੀ ਸੀ, ਜਦੋਂ ਉਹਨੇ ਸ਼ਬਦ ਪੜ੍ਹਿਆ, ਕਰੜੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਲੈ ਜੋ ਚਲੀਏ, ਤਉ ਗੁਣ ਨਾਹੀ ਅੰਤ ਹਰੇ। ਜਦੋਂ ਇਹ ਸ਼ਬਦ ਪੜ੍ਹਿਆ, ਇਸ ਸ਼ਬਦ ਵਿੱਚ ਗੁਰੂ ਅਮਰਦਾਸ ਦਾ ਜਿਹੜਾ ਮਨ ਹੈ, ਉਹ ਗੁਰੂ ਦਰ ਦੇ ਨਾਲ ਜੁੜਿਆ। ਹਰ ਜਗ੍ਹਾ ਔਰਤ ਨੇ ਕੀਤਾ। ਅਕਾਲੀ ਬਾਬਾ ਫੂਲਾ ਸਿੰਘ ਨੂੰ ਉਹਦੀ ਮਾਤਾ ਨੇ ਤਿਆਰ ਕੀਤਾ। ਜੱਸਾ ਸਿੰਘ ਆਹਲੂਵਾਲੀਆ ਮਾਤਾ ਦੇ ਹੱਥ ਵਿੱਚ ਤਿਆਰ ਹੋਇਆ। ਨਵਾਬ ਕਪੂਰ ਸਿੰਘ ਤਿਆਰ ਹੋਏ ਮਾਤਾ ਦੇ ਹੱਥ ਦੇ ਵਿੱਚੋਂ। ਮਹਾਰਾਜਾ ਰਣਜੀਤ ਸਿੰਘ ਤਿਆਰ ਹੋਏ ਮਾਤਾ ਸਦਾ ਕੌਰ ਦੇ ਹੱਥ ਦੇ ਵਿੱਚੋਂ। ਤੇ ਮਾਤਾ ਨੂੰ ਹੁਣ ਵੇਖਣਾ ਚਾਹੀਦਾ ਕਿ ਅੱਜ ਦੇ ਸਮੇਂ ਦੇ ਵਿੱਚ ਸਿੱਖ ਕਿਰਦਾਰ ਨੂੰ ਸੰਜੋਣਾ ਤੁਹਾਡੇ ਹੱਥ ਦੇ ਵਿੱਚ ਹੈ। ਜੇ ਮਾਵਾਂ ਆਪਣੇ ਹੱਥ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰਕੇ, ਜਪਜੀ ਸਾਹਿਬ ਦਾ ਪਾਠ ਕਰਕੇ ਆਪਣੇ ਪੁੱਤ ਨੂੰ ਤਿਆਰ ਕਰਨ, ਤੇ ਤੁਹਾਡਾ ਪੁੱਤ ਤੁਹਾਡੇ ਲੇਖੇ ਲੱਗੇਗਾ। ਉਹਦੇ ਅੰਦਰ ਜੇ ਸਿੱਖੀ ਆ ਗਈ ਨਾ, ਤੁਹਾਡੇ ਕਾ ਯੂਜ਼ ਹੋਣਾ। ਸਿੱਖੀ ਗੁਣ ਤਾਂ ਸਭ ਤੋਂ ਉੱਤਮ ਗੁਣ ਨੇ, ਦੇਵਕ ਗੁਣ ਨੇ, ਜਿਨ੍ਹਾਂ ਨੂੰ ਭਾਈ ਵੀਰ ਸਿੰਘ ਕਹਿੰਦੇ ਨੇ। ਸਿੱਖੀ ਦੇ ਗੁਣ ਦੇਵੀ ਗੁਣ ਨੇ, ਜਿਨ੍ਹਾਂ ਦੇਵਕ ਗੁਣਾਂ ਦੀ ਤੁਸੀਂ ਕਾਮਨਾ ਕਰਦੇ ਹੋ। ਤੇ ਜੇ ਤੁਸੀਂ ਉਹਨਾਂ ਕੋਲੋਂ ਦੂਰ ਰੱਖਦੇ ਹੋ, ਨੁਕਸਾਨ ਤੁਹਾਡਾ ਭਾਈ। ਕਈ ਲੋਕ ਸੋਚਦੇ ਨੇ ਸਿੱਖੀ ਦਾ ਨੁਕਸਾਨ ਹੈ। ਸਿੱਖੀ ਦਾ ਨਹੀਂ, ਸਿੱਖਾਂ ਦਾ ਨੁਕਸਾਨ ਹੈ। ਸਿੱਖੀ ਨੂੰ ਕੋਈ ਖਤਰਾ ਨਹੀਂ ਜੀ, ਸਿੱਖਾਂ ਨੂੰ ਖਤਰਾ। ਜਿਹੜੇ ਸਿੱਖ ਸੋਚ ਰਹੇ ਨੇ ਕਿ ਅਸੀਂ ਅਗਰ ਬੱਚਿਆਂ ਨੂੰ ਕੀ, ਫਿਰ ਕੀ ਹੋਇਆ ਜੀ ਅਸੀਂ ਬੱਚਿਆਂ ਨੂੰ ਕਿਰਦਾਰ ਨਾ ਦਈਏ, ਪਰ ਜਦੋਂ ਤੁਸੀਂ ਉਹਨਾਂ ਨੂੰ ਇਹ ਕਿਰਦਾਰ ਨਹੀਂ ਦੇਵੋਗੇ ਤਾਂ ਉਹਨਾਂ ਦੇ ਅੰਦਰ ਉਹ ਚੀਜ਼ ਸਹਿਜੇ ਹੀ ਆ ਜਾਵੇਗੀ ਜੀ। ਹਾਂਜੀ।
ਤੇ ਦੂਜਾ ਸਵਾਲ ਮੇਰਾ ਇਹ ਹੈ ਕਿ ਵੇਖਿਆ ਜਾਵੇ ਤਾਂ ਕਾਫੀ ਸਾਰੀ ਪੰਥਕ ਮਰਿਆਦਾ ਬਣ ਚੁੱਕੀਆਂ ਹਨ, ਕਾਫੀ ਸਾਰੇ ਫਟਕਰੇ ਵੀ ਉਹਨਾਂ ਦੀ ਵਜ੍ਹਾ ਤੋਂ ਪੈਂਦੇ ਹਨ। ਜਿਵੇਂ ਕਿ ਖਾਲਸਾ ਪੰਥ ਦੀ ਇੱਕ ਸੰਜੋ ਕੇ ਜਿਹੜੀ ਮਰਿਆਦਾ ਹੋਣੀ ਚਾਹੀਦੀ ਹੈ, ਉਹ ਜਿਹੜੀ ਉਹ ਨਹੀਂ ਹੈ ਹੁਣ ਇਸ ਸਮੇਂ ਦੇ ਵਿੱਚ, ਕਿ ਇੱਕ ਤਬਕਾ ਜਿਹੜਾ ਹੈ ਉਹ ਅਲੱਗ ਮਰਿਆਦਾ ਨੂੰ ਮੰਨਦਾ ਹੈ ਤੇ ਦੂਜਾ ਤਬਕਾ ਜਿਹੜਾ ਉਹ ਅਲੱਗ ਮਰਿਆਦਾ ਨੂੰ ਮੰਨਦਾ ਹੈ, ਤੇ ਇਹਦੀ ਵਜ੍ਹਾ ਤੋਂ ਇੱਕ ਫਿਟਕਰਾ ਜਿਹੜਾ ਪੈ ਜਾਂਦਾ ਹੈ ਇੱਕ ਸਿੱਖ ਦੇ ਪ੍ਰਤੀ, ਤੇ ਉਹਦੀ ਜਿਹੜੀ ਸੰਭਾਲ ਹੈ ਉਹ ਨਹੀਂ ਹੋ ਸਕਦੀ ਵੈਸੇ ਤਰ੍ਹਾਂ ਦੀ, ਤੇ ਉਹਦੇ ਪ੍ਰਤੀ ਤੁਹਾਡੇ ਕੀ ਵਿਚਾਰ ਹਨ?
ਮੈਂ ਇਸ ਵੀਡੀਓ ਦੇ ਵਿੱਚ ਸੰਖੇਪ ਰੂਪ ਦੇ ਵਿੱਚ ਹੀ ਬੇਨਤੀ ਕਰਾਂਗਾ, ਕਿਉਂਕਿ ਅਸੀਂ ਵੀਡੀਓ ਲੈਂਥ ਵੇਖਣੀ ਆ ਤੇ ਅਸੀਂ ਓਨਾ ਕੁ ਕੰਟੈਂਟ ਰੱਖਾਂਗੇ ਜਿੰਨਾ ਕੁ ਸੰਗਤ ਸੁਣੇ ਤੇ ਜਿਸ ਵਿੱਚੋਂ ਸਕਾਰਾਤਮਕ ਵਿਚਾਰ ਲੈਣ। ਪਰ ਮੈਂ ਸੰਖੇਪ ਰੂਪ 'ਚ ਬੇਨਤੀ ਕਰਾਂ, ਖਾਲਸਾ ਏਕੇ ਦਾ ਸਰੂਪ ਹੈ ਜੀ, ਜਿਹੜਾ ਏਕਾ ਗੁਰੂ ਬਾਬੇ ਨੇ ਓੰਕਾਰ ਦੇ ਸਾਹਮਣੇ ਲਾਇਆ ਨਾ, ਉਹ ਸਾਡੇ ਮਨ ਅੰਦਰ ਲਾਉਣ ਵਾਲਾ ਪਤਾ ਕਿਹੜਾ ਵਾ?
ਜੀ।
ਸਿੱਖ ਰਹਿਤ ਮਰਿਆਦਾ ਪੰਥ ਪ੍ਰਮਾਣਿਤ।
ਜੀ।
ਤੇ ਜਿਹੜੇ ਇਸ ਏਕੇ ਤੇ ਆਪਣੇ ਆਪ ਨੂੰ ਖਰਾ ਨਹੀਂ ਉਤਰਦੇ ਵੇਖਦੇ, ਉਹ ਤੇ ਫਿਰ ਆਪਣੀ ਭਿੰਨਤਾ ਦੇ ਵਿੱਚ ਆਉਂਦੇ ਨੇ। ਇਸ ਬਾਰੇ ਪੂਰੀ ਵਿਸਤਾਰਪੂਰਵਕ ਵਿਚਾਰ ਅਗਲੇ ਵਿਸ਼ਿਆਂ ਦੇ ਵਿੱਚ ਹੋਵੇਗੀ।
ਜੀ।
ਅੱਜ ਆਪ ਜੀ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਇਸ ਵਿਸ਼ੇ ਵਿਚਾਰ ਨੂੰ ਨਿਭਾਇਆ ਜੀ।
ਜੀ।
ਮੇਰੀ ਕਾਮਨਾ ਹੈ ਕਿ ਅਸੀਂ ਇਸ ਵਿਚਾਰ ਨੂੰ ਅੱਗੇ ਵਧਾਈਏ। ਸਾਡੇ ਇਸ ਵਿਚਾਰਕ ਕਾਫਲੇ ਦੇ ਵਿੱਚ ਹੋਰ ਵੀ ਗੁਣਵਾਨ ਸੱਜਣ ਆਉਣ, ਜਿਨ੍ਹਾਂ ਨਾਲ ਤੁਸੀਂ ਵਿਚਾਰ ਕਰੋ। ਤੁਹਾਡੇ ਵਰਗੇ ਹੋਰ ਨੌਜਵਾਨ ਜਿਹੜੇ ਸਾਡੇ ਨਾਲ ਇੱਥੇ ਖੜ੍ਹੇ ਹੋਏ ਨੇ, ਜੈਪ੍ਰੀਤ ਸਿੰਘ ਵਰਗੇ, ਗੁਰਦੀਪ ਸਿੰਘ ਵਰਗੇ, ਹੋਰ ਸਾਡੇ ਨੌਜਵਾਨ ਜਿਨ੍ਹਾਂ ਨੇ ਇਹਨਾਂ ਕਾਰਜਾਂ ਦੇ ਵਿੱਚ ਸਹਿਯੋਗ ਦਿੱਤਾ ਹੈ, ਉਹ ਸਾਰੇ ਨੌਜਵਾਨ ਇਹਦੇ ਵਿੱਚ ਆਉਣ ਤੇ ਅਲੱਗ-ਅਲੱਗ ਪੱਧਰ 'ਤੇ ਅਸੀਂ ਵਿਚਾਰ ਕਰਨਾ ਸਿੱਖੀਏ, ਕਿਉਂਕਿ ਗੁਰੂ ਬਾਬੇ ਦੀ ਬਾਣੀ ਹੀ ਸਾਨੂੰ ਵਿਚਾਰ ਦੇ ਨਾਲ ਜੋੜਦੀ ਹੈ।
ਜੀ।
ਤਾਂ ਮੇਰੇ ਖਿਆਲ ਨਾਲ ਅੱਜ ਲਈ ਅਸੀਂ ਇੱਥੋਂ ਤੱਕ ਆਪਣੀ ਵਿਚਾਰ ਨੂੰ ਰੱਖੀਏ ਜੀ। ਹਾਂਜੀ।
ਹੁਣ ਮੈਂ ਸਾਧ ਸੰਗਤ ਜਿਹੜੀ ਵੀ ਵੇਖ ਰਹੀ ਹੈ, ਉਹਨਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।